ਅਸੀਂ ਇਸ ਵੇਲੇ ਬਹੁਤ ਦੁਖੀ ਆ ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕੈਦ ਹੋਇਆ ਜ਼ਹਿਰੀਲੀ ਜਿਹੜੀ ਚੀਜ਼ ਪੀਣ ਦੇ ਨਾਲ ਜਿਹੜਾ ਸਾਡੇ ਕਰੀਬ ਹੋੜ ਤੱਕ 27 ਜਾਣਿਆਂ ਦੀ ਡੈਥ ਹੋ ਗਈ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦਾ ਜਿੱਦੋ ਇਹ ਵਾਅਦਾਤ ਹੋਈ ਜਦੋਂ ਮਨਜੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹ ਛਬੀਆ ਘੰਟਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੁੱਖ ਵੀ ਸਾਂਝਾ ਕੀਤਾ ਪਰਿਵਾਰਾਂ ਨੂੰ ਹੌਸਲਾ ਵੀ ਦਿੱਤਾ ਪਰਿਵਾਰਾਂ ਨੂੰ ਗਲੀਆਂ ਵੀ ਲਾਇਆ ਔਪ ਪਰਵਾਦਾਂ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਇਆ ਪੂਰ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ 2 ਲੱਖ ਰੁਪਇਆ ਜਿਹੜੇ ਇਲਾਜ ਦੀਨ ਹੈ ਉਹਨਾਂ ਨੂੰ ਕਰਾਂਗੇ ਸਾਡੇ ਪਰਵਾਦਾਂ ਨੂੰ ਉਹਨਾਂ ਦੇ ਇੱਕ ਇੱਕ ਜੀ ਨੂੰ ਨੌਕਰੀ ਦਵਾਂਗੇ ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜਦੂਰ ਵੀਰ ਜਿਹੜੇ ਉਹਨਾਂ ਦੇ ਚਾਰ-ਚਾਰ ਬੱਚੇ ਆ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਪੜਾਉਣ ਦਾ ਵੀ ਪ੍ਰਬੰਧ ਕਰਾਂਗੇ ਉਹ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਸ ਕਾੜ ਦੇ ਜਿਹੜੇ ਦੋਸ਼ੀ ਆ ਉਹ ਭਾਵੇਂ ਦਿੱਲੀ ਤੱਕ ਹੋਣ ਉਹਨਾਂ ਸਭ ਨੂੰ ਗ੍ਰਿਫਤਾਰ ਕਰਾਂਗੇ ਔਰ ਮੈਂ ਇਹ ਦੱਸਦਿਆਂ ਮਨ ਮਹਿਸੂਸ ਕਰਦਾ ਪੁਲਿਸ ਦੇ ਉੱਤੇ ਕਿ ਅਸੀਂ ਦਿੱਲੀ ਤੱਕ ਪਹੁੰਚ ਗਏ ਦਿੱਲੀ ਤੋਂ ਵੀ ਦੋ ਮੁਲਜ਼ਮ ਲੁਧਿਆਣੇ ਤੋਂ ਵੀ ਮੁਦਮ ਜਿਹੜੇ ਫੜਿਆ ਹੋਂ ਤੱਕ ਅਸੀਂ 16 ਮੁਦਮ ਜਿਹੜੇ ਇਸ ਮਲ ਜਿਹੜੇ ਕਾਂਡ ਲਈ ਦੋਸ਼ੀ ਨੇ ਉਹਨਾਂ ਨੂੰ ਫੜਿਆ ਅਜੇ ਵੀ ਕੁਝ ਲੋਗ ਹੋਰ ਸਾਡੀ ਸਾਨੂੰ ਲੜਿੰਦੇ ਆ ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਉਹ ਜਿਹੜਾ ਵੀ ਬੰਦਾ ਇਸ ਕਾਂਡ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ ਨਸ਼ੇ ਵੇਚਦਾ ਚੈਓਸ ਮੈਕ ਫੀ ਮੈਡ ਡੁਪਲੀਕੇਟ ਸ਼ਰਾਬ ਹੈ ਸਬ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੋਤਾਂ ਲਈ ਜ਼ਿੰਮੇਵਾਰ ਆ ਤੇ ਜਿਹੜੇ ਇਹੋ ਜੀ ਕਾਰਵਾਈ ਕਰਾਂਗੇ ਕਿ ਆਉਣ ਵਾਲੇ ਸਮੇਂ ਕੋਈ ਬੰਦਾ ਹਿੰਮਤ ਨਾ ਕਰੇ ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮਤਲਬ ਆਪਾਂ ਨੂੰ 22 ਪਰਿਵਾਰਾਂ ਨੂੰ 10-10 ਲੱਖ ਰੁਪਇਆ ਜਿਹੜਾ ਉਹ ਚੈੱਕ ਜਿਹੜੇ ਆ ਕੁੜੇ ਦਿੱਤੇ ਆ ਚਾਰ ਪੰਜ ਪਰਿਵਾਰ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਪਸੋਂ ਜਿਹੜਾ ਉਹਨਾਂ ਦੇ ਘਰੀ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ ਜਿਹੜੇ ਅਲਾਈ ਦੀ ਨਨ ਨੂੰ ਵੀ ਚੱਕ ਜਿਹੜੇ ਅਸੀਂ ਦਿਆਂਗੇ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਿਵਾਰਾਂ ਦੇ ਨਾਲ ਵਾਦਾ ਕੀਤਾ ਸੀਗਾ ਉਹ ਪੂਰਾ ਕੀਤਾ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਨਹੀਂ ਵੇਖਿਆ ਕਈ ਵਾਰ ਕਦੇ ਪਛਾਹ ਲਾਗੇ ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਐਡੀ ਛੇਤੀ ਨਾ ਕਦੀ ਮੁੱਖ ਮੰਤਰੀ ਆਇਆ ਤੇ ਨਾ ਕੋਈ ਐਡੀ ਛੇਤੀ ਸਰ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਕੇ ਹਰਮਨਤਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਉਹ ਜਿਹੜੇ ਆ 10 10 ਲੱਖ ਦੇ ਚੈੱਕ ਜਿਹੜੇ ਉਹ ਭੇਜਤੇ ਜਿਹੜੇ ਮੈਂ ਹੁਣੇ ਦਿੱਤੇ ਆ ਅਗਲੀਆਂ ਵੀ ਜੋ ਜੋ ਅਨਾਊਂਸਮੈਂਟਾਂ ਉਹਨਾਂ ਨੇ ਕੀਤੀਆਂ ਉਹ ਸਾਰੀਆਂ ਅਨਾਊਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਸਾਡੇ ਮਾਝੇ ਵਾਲਿਆਂ ਦੀ ਉਹਨਾਂ ਬਾਹ ਫੜੀ ਮਜੀਠੇ ਵਾਲਿਆਂ ਦੀ ਬਾਹ ਫੜੀ ਹੈ ਸਾਡੇ ਮਜੀਠੇ ਵਾਲੇ ਸਾਡੇ ਹਲਕਾ ਇੰਚਾਜ ਜੱਗਾ ਜੀ ਉਹ ਵੀ ਲੱਗੇ ਸਾਰੇ ਲੱਗੇ ਸੀ ਚੇਅਰਮੈਨ ਸਾਹਿਬ ਪੁਰਾਣੀ ਇਸ ਪਿੰਡ ਦੇ ਚੇਅਰਮੈਨ ਨੇ ਸਰਪੰਚ ਵੀ ਨੇ ਅਸੀਂ ਸਾਰੇ ਇਸ ਗੱਲ ਤੇ ਲੱਗੇ ਆ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਰਵਾਹਾਂ ਦੀ ਮਤ ਕਰਨੀ ਆ ਤੇ ਸਾਰਿਆਂ ਦੇ ਡਟ ਕੇ ਦੋਛੀ ਭਵੇਂ ਦਿੱਲੀ ਚ ਬੈਠਾ ਕਿਤੇ ਬੈਠਾ ਉਹਨੂੰ ਗ੍ਰਫਤਾਰ ਜਿਹੜਾ ਕਰੋਨਾ ਇਹ ਸਾਡਾ ਫੈਸਲਾ ਇਹਨਾਂ ਦੇ ਇਲਾਜ ਜਿਹੜੇ ਇਲਾਜ ਨੇ ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨੇ ਬਿਲਕੁਲ ਇਹਨਾਂ ਦਾ ਇਲਾਜ ਫ੍ਰੀ ਆ ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਆ ਠੀਕ ਹੈ ਜੀ ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪੈ ਰਿਹਾ ਨਾ ਕੋਈ ਪੈਸਾ ਦੇਣਾ ਪਊਗਾ ਉਹ ਦੇਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਧਿਆਨ ਦੇ ਗਾੜ ਦਿਆਂਗੇ ਜਿਹੜੇ ਮੂਲਮ ਨੇ ਉਹਨਾਂ ਨੇ ਪ੍ਰੋਪਰਟੀ ਨਾਲ ਤਾਂ ਚਾਤ ਮਾਰੀ ਜਾਊਂ ਬਿਲਕੁਲ ਦੇਖੋ ਅਸੀਂ ਲੱਗੇ ਪਹਿਲਾਂ ਹੀ ਅਸੀਂ ਤਾਂ ਪਹਿਲਾਂ ਅਲਰੇਡੀ ਨੋਟ ਕੀਤਾ ਮਨਸਬ ਨੇ ਨੋਨਸ ਕਿਹਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ ਜਿਹੜਾ ਵੀ ਬੰਦਾ ਨਸ਼ੇ ਵੇਚਦਾ ਉਹਦੀਆਂ ਪ੍ਰਾਪਰਟੀਆਂ ਵੀ ਜ਼ਬਤ ਕਰਾਂਗੇ ਉਹਨਾਂ ਨੂੰ ਜੇਲਾਂ ਜੂ ਹੀ ਸੁਟਾਂਗੇ ਬੰਦ ਕਰਾਂਗੇ ਸਭ ਇਹੋ ਜਿਹਾ ਸਜ਼ਾਵਾ ਦੇਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਨ ਦੀ ਹਿੰਮਤ ਨਾ ਕਰੇ ਅੱਛਾ ਇਦਾਂ ਤੇ ਵੀ ਪੀਲਾ ਪੰਡਾ ਚੱਲੂਗਾ ਜੀ ਜਿਨ੍ਹਾਂ ਦੀ ਪ੍ਰਾਪਰਟੀਆਂ ਜਿਹੜੇ ਘਰ ਨੇ ਉਹਨਾਂ ਦੇ ਸੱਦੀ ਮੈਂ ਕਹਿ ਜਾਂਦਾ ਨਸ਼ਾ ਨਸ਼ਾ ਯਾ ਨਸ਼ਾ ਕੋਈ ਵੀ ਹੈ ਹਰ ਇੱਕ ਤੇ ਪੀਲਾ ਪੰਡਾ ਚੱਲੂਗਾ ਜਿਹਦੀ ਵਾਰੀ-ਵਾਰੀ ਆਈਗੇ ਜਿਹੜੇ ਵੀ ਬੰਦੇ ਦੋਸ਼ੀ ਹੋਣਗੇ ਕਿਉਂ ਨਹੀਂ ਚਲਾਵਾਂਗੇ ਪੀਲਾ ਪੰਡਾ ਜਿੰਨਾਂ ਨੇ ਜਾਂ ਸਾਡੇ 27 ਪਤਵਾਰ ਜਿਹੜੇ ਚਾਰੇ ਉਹਨਾਂ ਦੇ ਸਿਰ ਦੇ ਸਾਈ ਨਿਕਨੇ ਕਿ ਬੱਚਿਆਂ ਦੇ ਬਾਪ ਚਲੇ ਗਏ ਇਹਨਾਂ ਬੰਦਿਆਂ ਦੇ ਖਿਲਾਫ ਵੀ ਹੱਦ ਤਦਾਂ ਦੀ ਕਾਰਵਾਈ ਕਰਾਂਗੇ ਤੁਸੀਂ ਦੇਖੀ ਜਾਓ ਕੀ ਬਣਦਾ ਸਸ ਸਾਡੇ ਸਾਡੇ ਇਨਸਾਨ ਨਹੀਂ ਕਿਹੜੇ ਹਰਵਾਲ ਸਾਹਿਬ ਬੰਦੇ ਬਿਹਾਰ ਤੋਂ ਤੁਹਾਡੀ ਸਰਕਾਰ ਨੂੰ ਹੋ ਗਏ ਆ ਅੰਡਰ ਕਰੰਟ ਇਹ ਚੱਲਦਾ ਰਿਹਾ ਕੰਮ ਉਹ ਕੌਣ ਜ਼ਿੰਮੇਵਾਰ ਉਹਦੇ ਬਸ ਨਹੀਂ ਦੇਖੋ ਜੋ ਜੋ ਸਾਨੂੰ ਪਤਾ ਲੱਗੀ ਗਿਆ ਅਸੀਂ ਤਿਉਂ ਤਿਉਂ ਕਾਰਵਾਈ ਜਿਹੜੀ ਕਰੀਗੇ ਹੁਣ ਤਾਂ ਪਹਿਲੀ ਮਾਸ ਤੋਂ ਅਸੀਂ ਜੋਧੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇਸ ਕਰਕੇ ਸਾਡੀ ਜਿਹੜਾ ਵੀ ਕੋਈ ਬੰਦਾ ਹੁਣ ਸਾਡੀ ਦੇ ਚਾਹੀ ਜਾਂਦਾ ਅਸੀਂ ਕਿ ਇਹ ਬੰਦੇ ਨੂੰ ਪਹਿਲਾਂ ਸਾਰੀ ਤਿਆਰੀ ਕੀਤੀ ਪਹਿਲਾਂ ਸਾਰੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਦੀਗਾ ਹਰ ਚੀਜ਼ ਦਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਮੂਡ 'ਚ ਆ ਉਸ ਸਾਹਿਬ ਨਾਲ ਅਸੀਂ ਐਕਸ਼ਨ ਕਰ ਰਹੇ ਹਾਂ ਐਕਸ਼ਨ ਸਾਹਿਬ ਆਖਰੀ ਇੱਕ ਆਖਰੀ ਸਵਾਲ ਹੈ ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ ਵੀਡੀਓ ਵਾਇਰਲ ਹੋਈ ਹੈ ਕਿ ਸਾਨੂੰ ਇਥੋਂ ਕੱਢਿਆ ਜਾਵੇ 20000 ਡਾਲਰ ਲੈ ਕੇ ਡਾਂਕੀ ਲਗਾ ਕੇ ਉੱਥੇ ਗਏ ਸੀਗੇ ਉਹ ਫਸੇ ਹੋਏ ਨੇ ਮੈਂ ਪਹਿਲਾਂ ਤੇ ਤੁਹਾਡੇ ਤੋਂ ਚਲੋ ਇਹ ਸਬਜੈਕਟ ਦੂਜਾ ਇੱਕ ਮਿੰਟ ਤੇਵਾ ਕਹਿ ਦਿੰਦਾ ਜੀ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਮੈਂ ਪਹਿਲਾਂ ਵੀ ਕਰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕੇ ਮੁਲਕ ਜਾਣਾ ਬਿਲਕੁਲ ਗਲਤ ਹੈ ਡਾਂਕੀ ਤੇ ਕਿਹੇ ਤੇ ਕੰਦਾਂ ਟੱਪਣੀਆਂ ਸਮੁੰਦਰ ਤਰਨੇ ਇਹ ਬਹੁਤ ਮਾੜੀ ਗੱਲ ਹੈ ਪਰ ਉਹਨਾਂ ਦੀ ਵੀਡੀਓ ਮਿਲ ਗਈ ਹੈ ਮੈਂ ਵਿਦੇਸ਼ ਮੰਤਰੀ ਵਿਦੇਸ਼ ਮੰਤਰਾਲੇ ਦੇ ਸਬੰਧਕ 'ਚ ਹੋਮ ਮਿਨਿਸਟਰੀ ਨਾਲ ਸੰਬੰਧ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ ਅਸੀਂ ਮਦਦ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਪੰਜੇ ਬੱਚੇ ਫਸੇ ਆ ਇਹਨਾਂ ਨੂੰ ਜਿੰਦੇ ਜੀ ਵਾਪਸ ਜਿਹੜਾ ਭਾਤ ਲੈਣ